ਗੁਟਕਾ ਸਾਹਿਬਾਨ ਦੀ ਬੇਅਦਬੀ ਤੇ ਉਹ ਜੇ ਉਪਰਾਲਾ ਕਰ ਰਹੇ ਨੇ ਤੇ ਦੇਰ ਆਏ ਦਰੁਸਤ ਆਏ, ਬਹੁਤ ਹੀ ਚੰਗੀ ਗੱਲ ਹੈ ਤੇ ਸਖਤ ਤੋਂ ਸਖਤ ਕਾਨੂੰਨ ਬਣਨੇ ਚਾਹੀਦੇ ਨੇ।
ਬਾਬਾ ਜੀ, ਪੰਜਾਬ ਸਰਕਾਰ ਵੱਲੋਂ ਇੱਕ ਕਾਨੂੰਨ ਜਿਹੜਾ ਬਣਾਇਆ ਜਾ ਰਿਹਾ, ਜੋ ਬੇਅਦਬੀ ਦੀਆਂ ਘਟਨਾਵਾਂ ਹੋ ਰਹੀਆਂ ਸੀ ਵਾਰ-ਵਾਰ, ਉਹਨਾਂ ਨੂੰ ਰੋਕਣ ਦੇ ਲਈ ਸਖਤ ਜਿਹੜੇ ਕਾਨੂੰਨ ਬਣਾਏ ਜਾ ਰਹੇ ਆ, ਕਿਵੇਂ ਦੇਖਦੇ ਹੋ ਸਰਕਾਰ ਦੇ ਇਸ ਫੈਸਲੇ ਨੂੰ ਜੀ?
ਦੇਰ ਆਏ ਦਰੁਸਤ ਆਏ। ਜਿੱਥੇ ਅੱਜ ਗੁਰਦੁਆਰਾ ਕੁਰਾਲੀ ਦੇ ਨੇੜੇ ਨੇੜੇ ਛਾਉਣੀ ਬੁੱਢਾ ਦਲ ਜਿਹੜਾ ਹੈ, ਆਪਾਂ ਦਰਸ਼ਨ ਕਰ ਰਹੇ ਹਾਂ। ਮੁਗਲ ਮਾਜਰੀ ਪਿੰਡ ਹੈ ਤੇ ਜਿਹੜਾ ਜੀਟੀ ਰੋਡ ਦੇ ਉੱਪਰ ਹੈ, ਉੱਥੇ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚੇ ਹਾਂ। ਸਾਰੀਆਂ ਹੀ ਗੁਰਸਿੱਖ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਤੁਸੀਂ ਪੁੱਛਿਆ ਪੰਜਾਬ ਸਰਕਾਰ ਵੱਲੋਂ, ਪੰਜਾਬ ਸਰਕਾਰ ਤੇ ਜਿਹੜਾ ਕਰ ਰਹੀ ਹੈ ਠੀਕ ਹੈ, ਪਰ ਸੈਂਟਰ ਸਰਕਾਰ ਨੂੰ ਵੀ ਚਾਹੀਦਾ ਹੈ, ਕਿਸੇ ਵੀ ਧਰਮ ਦਾ ਕੋਈ ਗ੍ਰੰਥ ਹੈ, ਪਰ ਸਾਨੂੰ ਖਾਸ ਕਰਕੇ ਪੰਜਾਬ ਦੇ ਵਿੱਚ, ਪੰਜਾਬ ਹੀ ਤੇ ਪੰਜਾਬ ਦੇ ਵਿੱਚ ਰਹਿੰਦੇ ਹੋਏ ਬਹੁਤ ਜ਼ਿਆਦਾ ਜਿੱਥੇ ਆਪਾਂ ਥਾਂ ਥਾਂ ਕਈ ਵਾਰੀ ਦੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ, ਭਾਵੇਂ ਗੁਟਕਾ ਸਾਹਿਬਾਨ ਦੀ ਬੇਅਦਬੀ, ਤੇ ਉਹ ਜੇ ਉਪਰਾਲਾ ਕਰ ਰਹੇ ਨੇ ਤੇ ਦੇਰ ਆਏ ਦਰੁਸਤ ਆਏ, ਬਹੁਤ ਹੀ ਚੰਗੀ ਗੱਲ ਹੈ ਤੇ ਸਖਤ ਤੋਂ ਸਖਤ ਕਾਨੂੰਨ ਬਣਨੇ ਚਾਹੀਦੇ ਨੇ। ਜਿਵੇਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਹੜਾ ਉਹ ਜਿਵੇਂ ਆਪਣੇ ਦਰਜਾ ਜਿਹੜਾ ਜਾਗਤ ਜੋਤ ਜੁਗੋ ਜੁਗ ਅਟੱਲ ਜਿਹੜੇ ਨੇ ਸਾਡੇ ਗੁਰੂ ਨੇ, ਤੇ ਉਹਨਾਂ ਦਾ ਜਿਹੜਾ ਆਪਣੇ ਕੋਈ ਵੀ ਕਦੇ ਕੋਈ ਆਪਣੇ ਬੇਅਦਬੀ ਕਰਦਾ, ਗੁਟਕਾ ਸਾਹਿਬ ਦੀ ਬੇਅਦਬੀ ਕਰਦਾ, ਤੇ ਜਿਵੇਂ ਇਨਸਾਨ ਨੂੰ ਜਦੋਂ ਕੋਈ ਬੰਦੇ ਦਾ ਮਰਡਰ ਹੋ ਜਾਂਦਾ ਤੇ ਉਹਦੀ ਕਿਵੇਂ ਕੋਈ ਆਪਣੇ ਸਜ਼ਾ ਹੁੰਦੀ ਹੈ, ਤੇ ਉਹਦੇ ਮੁਤਾਬਕ ਜਿਹੜਾ ਬਹੁਤ ਹੀ ਉਹਦੇ ਤੋਂ ਵੀ ਉੱਪਰ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਕੋਈ ਹਿੰਮਤ ਨਾ ਕਰੇ ਗੁਰੂ ਸਾਹਿਬ ਦੀ ਬੇਅਦਬੀ ਦੀ ਜਾਂ ਗੁਟਕਾ ਸਾਹਿਬਾਨ ਦੀ ਬੇਅਦਬੀ ਦੀ। ਜੇ ਉਹ ਕਰ ਰਹੀ ਹੈ ਪੰਜਾਬ ਸਰਕਾਰ ਤੇ ਬਹੁਤ ਦੇਰ ਆਏ ਦਰੁਸਤ ਆਏ, ਬਹੁਤ ਛੇਤੀ ਕਰਨਾ ਚਾਹੀਦਾ ਹੈ।
ਲੱਗਦਾ ਹੈ ਕਿ ਇਸ ਨਾਲ ਘਟਨਾਵਾਂ ਜਿਹੜੀਆਂ ਰੁਕਣਗੀਆਂ ਜੇ ਸਖਤ ਕਾਨੂੰਨ ਬਣਨਗੇ?
ਹਾਂ, ਬਹੁਤ ਫਰਕ ਪੈਂਦਾ, ਫਰਕ ਤਾਂ ਬਹੁਤ ਪੈਂਦਾ ਉਹਦੇ ਨਾਲ।
ਜੀ।
ਚੰਗਾ ਕੰਮ ਹੈ ਜੇ ਪੰਜਾਬ ਸਰਕਾਰ ਕਰ ਰਹੀ ਹੈ ਤੇ ਚੰਗਾ ਕੰਮ ਹੈ।